ਜਦੋਂ ਅਸੀਂ ਇੱਕ ਸਿਰ ਤੇ ਦਸਤਾਰ ਸਜਾਉਂਦੇ ਹਾਂ, ਉਦੋਂ ਇੱਕ ਅਲੱਗ ਜਿਹਾ ਸਕੂਨ ਮਹਿਸੂਸ ਹੁੰਦਾ ਹੈ।
ਸਾਡਾ ਫਰਜ਼ ਬਣਦਾ ਹੈ ਕਿ ਸਾਡੇ ਕਰੈਕਟਰ ਦੇ ਵਿੱਚ, ਸਾਡੇ ਰਹਿਣ ਸਹਿਣ ਦੇ ਵਿੱਚ, ਜੋ ਵੀ ਆਪਾਂ ਕਰਦੇ ਹਾਂ, ਸਾਡੀ ਇੱਕ ਜ਼ਿੰਮੇਵਾਰੀ ਬਹੁਤ ਵੱਡੀ ਬਣ ਜਾਂਦੀ ਹੈ ਕਿ ਆਪਾਂ ਇੱਦਾਂ ਦਾ ਕੰਮ ਨਾ ਕਰੀਏ। ਖੂਨ ਰਗਾਂ ਵਿੱਚ ਪਿਤਾ ਦਸ਼ਮੇਸ਼ ਦਾ, ਜਿਹੜਾ ਡਰਨਾ ਤੇ ਝੁਕਣਾ ਨਹੀਂ ਜਾਣਦਾ।
ਪਰ ਜਦੋਂ ਅਸੀਂ ਇੱਕ ਸਿਰ ਤੇ ਦਸਤਾਰ ਸਜਾਉਂਦੇ ਹਾਂ, ਉਦੋਂ ਇੱਕ ਅਲੱਗ ਜਿਹਾ ਸਕੂਨ ਮਹਿਸੂਸ ਹੁੰਦਾ ਹੈ।
ਇਕੱਲਾ ਸਕੂਨ ਨਹੀਂ ਹੈਗਾ, ਇੱਕ ਜ਼ਿੰਮੇਵਾਰੀ ਹੈ। ਜਦੋਂ ਸਿਰ 'ਤੇ ਪੱਗ ਹੁੰਦੀ ਹੈ ਨਾ, ਸਾਡਾ ਫਰਜ਼ ਬਣਦਾ ਹੈ ਕਿ ਸਾਡੇ ਕਰੈਕਟਰ ਦੇ ਵਿੱਚ, ਸਾਡੇ ਰਹਿਣ ਸਹਿਣ ਦੇ ਵਿੱਚ, ਜੋ ਵੀ ਆਪਾਂ ਕਰਦੇ ਹਾਂ, ਸਾਡੀ ਇੱਕ ਜ਼ਿੰਮੇਵਾਰੀ ਬਹੁਤ ਵੱਡੀ ਬਣ ਜਾਂਦੀ ਹੈ ਕਿ ਆਪਾਂ ਇੱਦਾਂ ਦਾ ਕੰਮ ਨਾ ਕਰੀਏ, ਕਿਉਂਕਿ ਪੱਗ ਦਾ ਮਤਲਬ ਹੈਗਾ ਕੁਰਬਾਨੀਆਂ, ਪੱਗ ਦਾ ਮਤਲਬ ਹੈਗਾ ਤਿਆਗ, ਤਪੱਸਿਆ, ਪੱਗ ਦਾ ਮਤਲਬ ਹੈ ਮਹਾਨਤਾ, ਜ਼ੁਲਮ ਦੇ ਅੱਗੇ ਖੜ੍ਹਨਾ, ਮਰਨ ਤੋਂ ਨਾ ਡਰਨਾ, ਹੈ ਨਾ। ਬਹੁਤ ਵੱਡੀ ਜ਼ਿੰਮੇਵਾਰੀ ਹੈ ਇਹ, ਅਤੇ ਜਦੋਂ ਵੀ ਕੋਈ ਬੰਨ੍ਹਦਾ ਸਿਰ 'ਤੇ ਤਾਂ ਬੜਾ ਪ੍ਰਾਊਡ ਫੀਲ ਹੁੰਦਾ।
ਉੱਥੇ ਕੁਝ ਲਾਈਨਾਂ ਵੀ ਕਿਹਾ ਗਿਆ ਕਿ ਜੇ ਚੱਲੇ ਹੋ ਸਰਹੰਦ ਨੂੰ ਤਾਂ ਪੱਗ ਬੰਨ੍ਹ ਕੇ ਜਾਇਓ, ਤਾਂ ਤੁਸੀਂ ਨੌਜਵਾਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਨੌਜਵਾਨ ਵੈਸੇ ਕਾਫੀ ਪੀੜ੍ਹੀ ਸਿਆਣੀ ਹੈ ਅੱਜ ਕੱਲ੍ਹ, ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ ਹੈਗੀ। ਮੈਂ ਬੇਨਤੀ ਜ਼ਰੂਰ ਕਰਦਾ ਸਾਰਿਆਂ ਨੂੰ ਕਿ ਸਪੈਸ਼ਲੀ ਜਿਹੜੇ ਛੋਟੇ ਬੱਚੇ ਆ, ਅੱਜ ਕੱਲ੍ਹ ਮੋਬਾਇਲ ਦਾ ਯੁੱਗ ਹੈ, ਚੌਵੀ ਘੰਟੇ ਬੱਚੇ ਮੋਬਾਇਲ ਦੇ ਉੱਤੇ ਰਹਿੰਦੇ ਹੈ, ਤਾਂ ਕੋਸ਼ਿਸ਼ ਕਰੋ ਉਹਨਾਂ ਨੂੰ YouTube 'ਤੇ ਕਾਫੀ ਇੱਦਾਂ ਦੇ ਚੈਨਲ ਹੈਗੇ ਹੈ, ਕਿਉਂਕਿ ਮੋਬਾਇਲ ਤੋਂ ਬੜੀ ਈਜ਼ੀ ਬੱਚੇ ਸਿੱਖਦੇ ਹੈ, ਅਤੇ ਉਹਨਾਂ ਨੂੰ ਜਾਣੂ ਕਰਾਓ। YouTube 'ਤੇ ਕਾਫੀ ਚੈਨਲ ਹੈਗੇ ਆ, ਉੱਥੇ ਚਾਰ ਸਾਹਿਬਜ਼ਾਦੇ ਮੂਵੀ ਹੈ, ਹਰ ਸਾਲ ਉਹਨੂੰ ਆਪ ਵੀ ਮੈਂ ਅੱਜ ਦੇਖ ਕੇ ਆਇਆ, ਰਾਤੀ ਮੈਂ ਦੇਖੀ ਹੈ ਫੈਮਿਲੀ ਦੇ ਨਾਲ। ਬੱਚਿਆਂ ਨੂੰ ਹਰ ਸਾਲ ਇੱਦਾਂ ਦੀ ਮੂਵੀ ਦਿਖਾਓ, ਇੱਦਾਂ ਦੇ YouTube channel ਹੈ, ਉਹਨਾਂ ਨੂੰ ਸਬਸਕ੍ਰਾਈਬ ਕਰੋ, ਜਿਹੜੇ ਸਾਨੂੰ ਆਪਣੇ ਇਤਿਹਾਸ ਬਾਰੇ, ਸ਼ਹੀਦਾਂ ਬਾਰੇ, ਮਹਾਨ ਯੋਧਿਆਂ ਬਾਰੇ ਜਿਹੜੇ ਸਾਨੂੰ ਜਾਣੂ ਕਰਵਾਉਂਦੇ ਆ। ਇੱਦਾਂ ਦੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਉਹਨਾਂ ਨੂੰ ਸਪੋਰਟ ਕਰੋ, ਚਾਹੇ ਕੋਈ ਵੀ ਹੈ। ਹਾਂਜੀ,
ਤੇ ਉੱਥੇ ਜਿੱਥੇ ਸੰਗਤਾਂ ਇੱਥੇ ਆ ਰਹੀਆਂ, ਉੱਥੇ ਇੱਕ ਮੈਂ ਪਿੱਛੇ ਦੇਖਿਆ ਸਿੱਖ ਨੌਜਵਾਨਾਂ ਵੱਲੋਂ ਬੋਰਡ ਚੁੱਕੇ ਗਏ ਹੈ ਕਿ ਤੁਸੀਂ ਇੱਥੇ ਆ ਰਹੇ ਹੋ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦੁੱਖ ਵਿੱਚ ਸ਼ਾਮਿਲ ਹੋ, ਨਾ ਕਿ ਇੱਥੇ ਆ ਕੇ ਮੇਲਾ ਬਣਾਓ, ਇਹਨੂੰ ਇਹਨੂੰ ਹੁੱਲੜਬਾਜ਼ੀ ਦਾ ਥਾਂ ਨਾ ਬਣਾਓ।
ਦੇਖੋ, ਪਹਿਲੀ ਗੱਲ ਤਾਂ ਇਹਨੂੰ ਦੁੱਖ ਨਹੀਂ ਕਹਿਣਾ ਚਾਹੀਦਾ ਹੈ ਨਾ। ਦੁੱਖ ਦਾ ਸਾਡੀ ਆਈਡੀਓਲੋਜੀ ਦੇ ਵਿੱਚ ਕੋਈ ਸਥਾਨ ਨਹੀਂ ਹੈਗਾ, ਸਿਰਫ ਚੜ੍ਹਦੀ ਕਲਾ ਅਤੇ ਭਾਣਾ ਹੈ ਨਾ, ਭਾਣਾ ਮੰਨਣਾ ਸਾਨੂੰ ਸਿਖਾਇਆ।
ਕੁਰਬਾਨੀ।
ਔਰ ਦੁੱਖ ਸੁੱਖ ਤੋਂ ਲੱਗੇ ਇੱਕ ਅਲੱਗ ਤੀਜੀ ਚੀਜ਼ ਹੁੰਦੀ ਹੈ ਆਨੰਦ, ਆਨੰਦ ਭਇਆ ਮੇਰੀ ਮਾਏ ਹੈ ਨਾ, ਸਤਿਗੁਰੂ ਮੈਂ ਪਾਇਆ। ਉਹ ਚੜ੍ਹਦੀ ਕਲਾ ਦੀ ਅਵਸਥਾ ਦੇ ਵਿੱਚ ਸਾਨੂੰ ਜਿਉਣਾ ਸਿਖਾਇਆ ਸਾਡੇ ਗੁਰੂਆਂ ਨੇ। ਇਹ ਜ਼ਰੂਰ ਸਾਨੂੰ ਦੁੱਖ ਵੀ ਹੁੰਦਾ ਹੈ ਕਿ ਆਪਣੀ ਜਾਨ ਦੇ ਦੇਣੀ ਇੱਕ ਕੁਰਬਾਨੀ ਹੈ, ਪ੍ਰਾਊਡ ਵਾਲੀ ਗੱਲ ਵੀ ਹੈ। ਹੁੱਲੜਬਾਜ਼ੀ ਤਾਂ ਜਿਹੜੇ ਕਰਦੇ ਆ, ਆਪ ਸ਼ਰਮ ਆਉਣੀ ਚਾਹੀਦੀ ਉਹਨਾਂ ਨੂੰ। ਸਾਡਾ ਫਰਜ਼ ਨਹੀਂ ਬਣਦਾ ਆਪਾਂ ਹੁੱਲੜਬਾਜ਼ੀ ਕਰੀਏ ਜਾਂ ਡੀਜੇ ਦੇ ਉੱਤੇ, ਟਰੈਕਟਰਾਂ 'ਤੇ ਗਾਣੇ ਜ਼ਰੂਰ ਤੁਸੀਂ ਸੁਣੋ, ਸੁਣਨੇ ਚਾਹੀਦੇ ਆ, ਪਰ ਸਾਰੇ ਨਹੀਂ ਨਹੀਂ ਸਾਰੇ ਕਲਾਕਾਰ ਭਰਾ, ਮੈਨੂੰ ਨਹੀਂ ਲੱਗਦਾ ਕੋਈ ਵੀ ਕਲਾਕਾਰ ਇੱਦਾਂ ਦਾ ਹੋਣਾ ਜਿਹਨੇ ਸ਼ਹੀਦਾਂ 'ਤੇ ਗਾਣਾ ਨਹੀਂ ਕੀਤਾ। ਸਾਰਿਆਂ ਨੇ ਗਾਣੇ ਕੀਤੇ ਆ ਸ਼ਹੀਦਾਂ ਨੂੰ ਸਮਰਪਿਤ। ਇੱਦਾਂ ਦੇ ਗਾਣੇ ਸੁਣੋ।